ਸਵਰਗੀ ਗਾਇਕ ਨਛੱਤਰ ਛੱਤਾ ਜੀ ਦਾ ਇੱਕ ਹਿੱਟ ਗਾਣਾ ਪਰਦੇਸੀਆਂ ਦੀ ਜ਼ਿੰਦਗੀ ਵਾਲਾ ਅੱਜ ਉਹਨਾਂ ਦੀ ਧੀ ਰਾਣੀ ਹਰਮਨ ਛੱਤਾ ਗਾ ਕੇ ਸੁਣਾਊਗੀ। ਜੇ ਚੰਗਾ ਲੱਗਿਆ ਤਾਂ ਸ਼ੇਅਰ ਕਰਕੇ ਸਪੋਰਟ ਦੋਸਤੋ ਜਰੂਰ ਕਰ ਲਿਓ ਤੇ ਪੇਜ ਫੋਲੋ ਕਰ ਲਿਓ। ਸੁਣਾਓ ਭੈਣੇ।
ਵੇ ਤੂੰ ਸੱਜਣਾ ਪਰਦੇਸ ਗਿਆ, ਤੂੰ ਸੱਜਣਾ ਪਰਦੇਸ ਗਿਆ, ਦਿਲ ਨਹੀਂ ਲੱਗਦਾ ਬਿਨ ਤੇਰੇ ਵੇ। ਹੋ ਤੇਰੀ ਯਾਦ ਜਦੋਂ ਸਾਨੂੰ ਆ ਜਾਂਦੀ, ਫਿਰ ਹੌਲ ਪੈਂਦੇ ਦਿਲ ਮੇਰੇ ਵੇ। ਤੂੰ ਸੱਜਣਾ ਪਰਦੇਸ ਗਿਆ, ਨਾ ਕੋਈ ਸੁਨੇਹਾ ਖੱਤ ਪਾਇਆ, ਬੜੀ ਦੇਰ ਬੀਤ ਗਿਆ ਹੋਈ ਵੇ। ਤੇਰੀ ਯਾਦ ਚ ਹਰਦਮ ਕੱਟਦੇ ਆ, ਤੇਰੀ ਯਾਦ ਚ ਹੋਸ਼ ਵੀ ਖੋਈ ਵੇ। ਹਰ ਵਕਤ ਸੋਚਦੇ ਕਾਂ ਬੋਲੂ, ਹਰ ਵਕਤ ਸੋਚਦੇ ਕਾਂ ਬੋਲੂ, ਕਦੇ ਸਾਡੇ ਆਣ ਬਨੇਰੇ ਵੇ। ਹੋ ਤੇਰੀ ਯਾਦ ਜਦੋਂ ਸਾਨੂੰ ਆ ਜਾਂਦੀ, ਫਿਰ ਹੌਲ ਪੈਂਦੇ ਦਿਲ ਮੇਰੇ ਵੇ। ਤੂੰ ਸੱਜਣਾ ਪਰਦੇਸ ਗਿਆ। ਹੋ ਪਹਿਲਾਂ ਦਿਲ ਦਾ ਮਹਿਰਮ ਬਣ ਸਾਡੇ, ਸਾਨੂੰ ਦੇ ਗਿਓ ਦਾਗ ਜੁਦਾਈਆਂ ਵੇ। ਅਸੀਂ ਭੋਗ ਰਹੇ ਆਂ ਦੁੱਖ ਸੱਜਣਾ, ਤੇਰੇ ਨਾਲ ਮੁਹੱਬਤਾਂ ਪਾਈਆਂ ਵੇ। ਸਾਡੀ ਯਾਦ ਤੈਨੂੰ ਵੀ ਆਉਂਦੀ ਹੋਊ, ਸਾਡੀ ਯਾਦ ਤੈਨੂੰ ਵੀ ਆਉਂਦੀ ਹੋਊ, ਕਦੇ ਫੁੱਲ ਕੇ ਸਾਂਝ ਸਵੇਰੇ ਵੇ। ਹੋ ਤੇਰੀ ਯਾਦ ਜਦੋਂ ਸਾਨੂੰ ਆ ਜਾਂਦੀ, ਫਿਰ ਹੌਲ ਪੈਂਦੇ ਦਿਲ ਮੇਰੇ ਵੇ। ਤੂੰ ਸੱਜਣਾ ਪਰਦੇਸ ਗਿਆ।
ਤੇ ਭੈਣੇ, ਇੱਕ ਤੁਹਾਡਾ ਗਾਣਾ ਆਇਆ ਸੀ ਸੱਪ ਬਣ ਕੇ, ਮੈਨੂੰ ਉਹ ਬਹੁਤ ਸੋਹਣਾ ਲੱਗਿਆ, ਉਹ ਵੀ ਸੁਣਾਓ। ਤੇ ਦੋਸਤੋ, ਤੁਹਾਨੂੰ ਵੀ ਬੇਨਤੀ ਆ, ਜੇ ਗਾਣਾ ਚੰਗਾ ਲੱਗਿਆ ਨਾ, ਇਹ ਗਾਣਾ YouTube ਤੇ ਵੀ ਜਾ ਕੇ ਸੁਣਿਓ ਤੇ ਉੱਥੇ ਕਮੈਂਟ ਕਰਿਓ, ਬਾਕੀ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਜਿਹੜੇ ਹਿੱਟ ਗਾਇਕ ਹੁੰਦੇ ਆ, ਉਹਨਾਂ ਦੇ ਵੀਡੀਓ ਤਾਂ ਬਥੇਰੀਆਂ ਚੱਕ ਚੱਕ ਸ਼ੇਅਰ ਕਰ ਦਿੰਦੇ ਆ, ਪਰ ਜਦੋਂ ਕੋਈ ਨਵੇਂ ਗਾਇਕ ਦੀ ਹੈ ਨਾ, ਕੋਈ ਗਰੀਬੀ ਚੋਂ ਉੱਠਦਾ, ਉਹਦੀ ਗੱਲ ਹੁੰਦੀ ਆ, ਫਿਰ ਆਪਾਂ ਚੁੱਪ ਜੇ ਕਰ ਜਾਂਦੇ ਆ। ਸੁਣਾਓ ਭੈਣੇ ਗਾਣਾ।
ਹੋ ਸਾਨੂੰ ਪੌੜੀਆਂ ਬਣਾ ਕੇ ਕਈ ਅੰਬਰਾਂ ਤੇ ਚੜ੍ਹੇ, ਔਖੇ ਟਾਈਮ ਨਾਲ ਕੋਈ ਬਿਰਲਾ ਹੀ ਖੜ੍ਹੇ। ਹੋ ਦਿਨ ਚੱਲਦੇ ਭਾਵੇਂ ਮਾੜੇ, ਦਿਨ ਚੱਲਦੇ ਭਾਵੇਂ ਮਾੜੇ, ਉਹਦੀ ਰਜ਼ਾ ਚ ਲੰਘਦੇ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ, ਸੱਪ ਬਣ ਕੇ ਡੰਗ ਗਏ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ, ਸੱਪ ਬਣ ਕੇ ਡੰਗ ਗਏ ਆ। ਹੋ ਜੜ੍ਹਾਂ ਸਾਡੀਆਂ, ਜੋ ਜੜ੍ਹਾਂ ਸਾਡੀਆਂ ਵੱਢ ਗਏ, ਪੱਤੇ ਉਹਨਾਂ ਦੇ ਵੀ ਹਰੇ ਨੀ। ਜ਼ਖਮਾਂ ਤੇ ਮਲਮਾਂ ਲਾ ਲਈਆਂ, ਬੋਲਾਂ ਦੇ ਫੱਟ ਭਰੇ ਨੀ। ਜ਼ਖਮਾਂ ਤੇ ਮਲਮਾਂ ਲਾ ਲਈਆਂ, ਬੋਲਾਂ ਦੇ ਫੱਟ ਭਰੇ ਨੀ। ਜੋ ਪਾਣੀ ਪੀਂਦੇ ਪੁਣ ਪੁਣ ਕੇ, ਜੋ ਪਾਣੀ ਪੀਂਦੇ ਪੁਣ ਪੁਣ ਕੇ, ਹੱਥ ਲਹੂ ਚ ਰੰਗਦੇ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ, ਸੱਪ ਬਣ ਕੇ ਡੰਗ ਗਏ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ, ਸੱਪ ਬਣ ਕੇ ਡੰਗ ਗਏ ਆ।
ਕਿਵੇਂ ਭੁੱਲ ਜਾਈਏ ਅਸੀਂ ਨਜ਼ਰੋਂ ਗਿਰਿਆਂ ਨੂੰ, ਮੋਤੀਆਂ ਤੋਂ ਮਹਿੰਗੇ ਅੱਖੋਂ ਹੰਝੂ ਕਿਰਿਆਂ ਨੂੰ। ਹੋ ਕਿਵੇਂ ਭੁੱਲ ਜਾਈਏ ਅਸੀਂ ਨਜ਼ਰੋਂ ਗਿਰਿਆਂ ਨੂੰ, ਮੋਤੀਆਂ ਤੋਂ ਮਹਿੰਗੇ ਅੱਖੋਂ ਹੰਝੂ ਕਿਰਿਆਂ ਨੂੰ। ਹੋ ਦੀਪ ਬੇਨੜੇ ਵਾਲਿਆ, ਹੋ ਦੀਪ ਬੇਨੜੇ ਰਿਸ਼ਤੇ ਵਾਂਗ ਕੱਟੀ ਪਤੰਗ ਦੇ ਆ, ਜਿਨ੍ਹਾਂ ਨੂੰ ਦੁੱਧ ਪਲਾਉਂਦੇ ਰਹੇ ਸੱਪ ਬਣ ਕੇ ਡੰਗ ਗਏ ਆ, ਜਿਨ੍ਹਾਂ ਨੂੰ ਦੁੱਧ ਪਲਾਉਂਦੇ ਰਹੇ ਸੱਪ ਬਣ ਕੇ ਡੰਗ ਗਏ ਆ।